ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਥੋੜ੍ਹੀਆਂ ਜਿਹੀਆਂ ਸਤਰਾਂ ਲਿਖੀਆਂ ਸੀ ਮਾਂ ਦੇ ਸੰਬੰਧ ਵਿੱਚ ਤੇ ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਉਮੀਦ ਹੈ ਕਿ ਤੁਸੀਂ ਜ਼ਰੂਰ ਪਸੰਦ ਕਰੋਗੇ। ਦੁਨੀਆ ਬਸਦੀ ਐ ਮਾਵਾਂ ਦੇ ਨਾਲ, ਦੁਨੀਆ ਬਸਦੀ ਐ ਮਾਵਾਂ ਦੇ ਨਾਲ, ਮੰਜ਼ਿਲ ਮਿਲਦੀ ਐ ਰਾਹਾਂ ਦੇ ਨਾਲ, ਮੰਜ਼ਿਲ ਮਿਲਦੀ ਐ ਰਾਹਾਂ ਦੇ ਨਾਲ, ਜ਼ਿੰਦਗੀ ਚੱਲਦੀ ਐ ਸਾਹਾਂ ਦੇ ਨਾਲ, ਹੌਸਲਾ ਮਿਲਦਾ ਦੁਆਵਾਂ ਦੇ ਨਾਲ, ਮਾਣ ਹੁੰਦਾ ਭਰਾਵਾਂ ਦੇ ਨਾਲ, ਮਾਣ ਹੁੰਦਾ ਭਰਾਵਾਂ ਦੇ ਨਾਲ, ਚੰਗਾ ਲੱਗਦਾ ਮਿਲੇ ਕੋਈ ਚਾਵਾਂ ਦੇ ਨਾਲ, ਚੰਗਾ ਲੱਗਦਾ ਮਿਲੇ ਕੋਈ ਚਾਵਾਂ ਦੇ ਨਾਲ, ਮੋਹ ਪੈ ਜਾਂਦਾ ਰੁੱਖਾਂ ਦੀਆਂ ਛਾਵਾਂ ਦੇ ਨਾਲ, ਮੋਹ ਪੈ ਜਾਂਦਾ ਰੁੱਖਾਂ ਦੀਆਂ ਛਾਵਾਂ ਦੇ ਨਾਲ, ਬੰਦਾ ਪਰਖਿਆ ਜਾਂਦਾ ਨਿਗਾਹਾਂ ਦੇ ਨਾਲ, ਬੰਦਾ ਪਰਖਿਆ ਜਾਂਦਾ ਨਿਗਾਹਾਂ ਦੇ ਨਾਲ, ਬੰਦਾ ਪਰਖਿਆ ਜਾਂਦਾ ਨਿਗਾਹਾਂ ਦੇ ਨਾਲ। ਧੰਨਵਾਦ।